ਸੰਦੀਪ, ਆ ਦੋ ਕਦਮ ਚੱਲ ਕੇ ਆਈਂ ਸੋਹਣਿਆ ਇੱਧਰ ਵਿਚਕਾਰ ਨੂੰ। ਇੱਕ ਗੱਲ ਮੈਂ ਤੈਨੂੰ ਪੁੱਛਣੀ ਚਾਹੁੰਦਾ, ਉਂਝ ਮੈਨੂੰ ਤੇ ਪਤਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਜਾਊਗਾ। ਜਦੋਂ ਵੱਡੇ ਵੱਡੇ ਸਟਾਰਾਂ ਦੀ ਇੰਟਰਵਿਊ ਹੁੰਦੀ ਹੈ, ਉਹਨਾਂ ਨੂੰ ਪੁੱਛਿਆ ਜਾਂਦਾ ਹੈ ਵੀ ਤੁਹਾਡਾ ਚਹੇਤਾ ਕੌਣ ਹੈ। ਬਹੁਤ ਵੱਡੇ ਵੱਡੇ ਸਟਾਰਾਂ ਨੇ ਇੱਕੋ ਨਾਂ ਲਿਆ ਹੈ, ਉਹ ਦੋਦੇ ਪਿੰਡ ਦੇ ਸੰਦੀਪ ਦਾ ਨਾਂ ਲਿਆ ਹੈ। ਪਰ ਮੈਨੂੰ ਤੇ ਪਤਾ ਹੈ ਵੀ ਇਹਦਾ ਚਹੇਤਾ ਕਿਹੜਾ ਹੈ। ਪਰ ਅੱਜ ਇਹਦੇ ਪਿੰਡਾਂ ਦੇ ਲੋਕਾਂ ਦੇ ਵਿੱਚ 40 ਮੁਕਤਿਆਂ ਦੀ ਧਰਤੀ ਉੱਤੇ ਪੁੱਛ ਕੇ ਜਾਂਦੇ ਹੈ ਵੀ ਸੰਦੀਪ, ਆਪਣੀ ਜ਼ਬਾਨ ਤੋਂ ਦੱਸੀਂ ਸੋਹਣਿਆ ਵੀ ਤੇਰਾ ਚਹੇਤਾ ਕਿਹੜਾ ਹੈ, ਚਹੇਤਾ ਰੇਡਰ। ਇਹ ਕਹਿੰਦਾ ਮੇਰਾ ਬੈਸਟ ਜਿਹੜਾ ਹੈ ਬੱਗੇ ਪਿੰਡ ਵਾਲਾ ਦੁੱਲਾ ਹੈ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਹੁਣ ਜਾਫੀ ਵੀ ਦੱਸ ਕੇ ਜਾਈਂ ਸੋਹਣਿਆ। ਆ ਕਿਆ ਬਾਤ ਹੈ! ਕਹਿੰਦਾ ਜਾਫੀ ਤੇ ਮੇਰਾ ਚਹੇਤਾ ਉਹੀ ਹੈ, ਜਾਫੀ ਤੇ ਮੇਰਾ ਚਹੇਤਾ ਜਿਹਦੀ ਘੋਨੀ ਨਾਲ ਜੋੜੀ ਹਿੱਟ। ਕਹਿੰਦਾ ਪਿੱਥੋਂ ਵਾਲਾ ਸ਼ੀਰਾ ਮੇਰਾ ਬੈਸਟ ਫੇਵਰਟ ਜਾਫੀ ਹੈ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਅੱਜ ਦੋਦੇ ਪਿੰਡ ਦਾ ਸੰਦੀਪ ਉੱਡਣਾ ਬਾਜ ਕੌਡੀ ਦਾ ਹੈ, 40 ਮੁਕਤੇ ਦੀ ਧਰਤੀ
40 ਮੁਕਤਿਆਂ ਦੀ।